ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਤੇ ਗਿਆਰ੍ਹਵੀਂ ਜਮਾਤ ਦਾ ਪਾਠ ਹੈ ਜਿਹੜਾ ਦੁੱਲਾ ਭੱਟੀ, ਉਹ ਕਰਾਂਗੇ ਆਪਾਂ ਅੱਜ ਉਸ ਦਾ ਸਾਰ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਆਓ ਸ਼ੁਰੂ ਕਰਨ ਲੱਗੇ ਹਾਂ ਆਪਾਂ ਪਾਠ ਦੁੱਲਾ ਭੱਟੀ। ਦੁੱਲਾ ਭੱਟੀ ਨਾਂ ਦੀ ਦੰਤ ਕਥਾ ਦਾ ਸਾਰ ਇਸ ਪ੍ਰਕਾਰ ਹੈ। ਦੁੱਲੇ ਦਾ ਜਨਮ ਸਾਂਦਲਬਾਰ ਵਿੱਚ ਫਰੀਦ ਖਾਂ ਦੇ ਘਰ ਹੋਇਆ ਸੀ। ਉਸ ਦਾ ਸੰਬੰਧ ਭੱਟੀ ਰਾਜਪੂਤਾਂ ਨਾਲ ਹੋਣ ਕਾਰਨ ਉਹ ਦੁੱਲਾ ਭੱਟੀ ਕਰਕੇ ਪ੍ਰਸਿੱਧ ਸੀ। ਦੁੱਲੇ ਦੇ ਪਿਓ ਦਾਦਿਆਂ ਨੇ ਮੁਗਲਾਂ ਦੀ ਧੌਂਸ ਨਹੀਂ ਮੰਨੀ ਸੀ। ਉਹਨਾਂ ਮਾਮਲਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਅਕਬਰ ਨੇ ਫੌਜ ਭੇਜ ਕੇ ਇਹਨਾਂ ਬਾਗੀਆਂ ਨੂੰ ਕਤਲ ਕਰਵਾ ਦਿੱਤਾ ਸੀ। ਆਮ ਲੋਕਾਂ ਵਿੱਚ ਦਹਿਸ਼ਤ ਪੈਦਾ ਕਰਨ ਅਥਵਾ ਰਾਜ ਸ਼ਕਤੀ ਦਾ ਡਰ ਪੈਦਾ ਕਰਨ ਲਈ ਦੁੱਲੇ ਦੇ ਪਿਓ ਦਾਦੇ ਦੀਆਂ ਖੱਲਾਂ ਤੂੜੀ ਭਰਵਾ ਕੇ ਸ਼ਹਿਰ ਦੇ ਮੁੱਖ ਦਰਵਾਜ਼ੇ ਤੇ ਟੰਗੀਆਂ ਗਈਆਂ। ਜਦ ਦੁੱਲੇ ਨੇ ਸੁਰਤ ਸੰਭਾਲੀ ਤਾਂ ਇਸ ਘਟ ਇਹ ਸਾਰੀ ਘਟਨਾ ਦਾ ਪਤਾ ਉਸ ਨੂੰ ਆਪਣੀ ਮਾਂ ਤੋਂ ਲੱਗਿਆ। ਦੁੱਲੇ ਨੇ ਦਿਲ ਵਿੱਚ ਦੁੱਲੇ ਦੇ ਦਿਲ ਵਿੱਚ ਮੁਗਲ ਸਲਤਨਤ ਵਿਰੁੱਧ ਗੁੱਸਾ ਪੈਦਾ ਹੋ ਗਿਆ। ਦੁੱਲੇ ਦੇ ਜਨਮ ਦੇ ਦਿਨਾਂ ਵਿੱਚ ਹੀ ਅਕਬਰ ਦੀ ਇੱਕ ਰਾਜਪੂਤ ਰਾਣੀ ਦੀ ਕੁੱਖੋਂ ਪੁੱਤਰ ਸਲੀਮ ਦਾ ਜਨਮ ਹੋਇਆ, ਜੋ ਬਾਅਦ ਵਿੱਚ ਸ਼ਹਿਜ਼ਾਦਾ ਸ਼ੇਖੂ ਦੇ ਨਾਂ ਨਾਲ ਵੀ ਜਾਣਿਆ ਗਿਆ। ਸਲੀਮ ਬਹੁਤ ਕਮਜ਼ੋਰ ਸੀ। ਹਕੀਮਾਂ ਦੇ ਕਹਿਣ ਤੇ ਇੱਕ ਸਿਹਤਮੰਦ ਰਾਜਪੂਤ ਚੁੰਘਾਵੀ ਦੇ ਤੌਰ ਤੇ ਦੁੱਲੇ ਦੀ ਮਾਂ ਨੂੰ ਮਹਿਲਾਂ ਵਿੱਚ ਸੱਦ ਲਿਆ ਗਿਆ। ਦੁੱਲਾ ਤੇ ਸਲੀਮ ਇੱਕੋ ਮਾਂ ਦਾ ਦੁੱਧ ਚੁੰਘ ਕੇ ਪਲੇ। ਦੁੱਲੇ ਨੇ ਤੇ ਸਲੀਮ ਨੇ ਇਕੱਠਿਆਂ ਸ਼ਸਤਰ ਵਿੱਦਿਆ ਸਿੱਖੀ। ਸ਼ਹਿਜ਼ਾਦਾ ਸਲੀਮ ਜਵਾਨੀ ਵੇਲੇ ਅਕਬਰ ਤੋਂ ਬਾਗੀ ਹੋ ਗਿਆ ਤਾਂ ਉਸਨੇ ਦੁੱਲੇ ਨੂੰ ਸਾਂਦਲਬਾਰ ਵਿੱਚ ਅਕਬਰ ਦੇ ਖਿਲਾਫ ਗੜਬੜ ਫੈਲਾਉਣ ਲਈ ਉਕਸਾਇਆ। ਦੁੱਲੇ ਦੇ ਮਨ ਵਿੱਚ ਮੁਗਲ ਰਾਜ ਦੇ ਖਿਲਾਫ ਪਹਿਲਾਂ ਹੀ ਕਾਫੀ ਗੁੱਸਾ ਸੀ। ਉਸਨੇ ਸਰਕਾਰੀ ਮਾਮਲਾ ਨਾ ਦਿੱਤਾ। ਉਸਨੇ ਸ਼ਾਹੀ ਕਾਫਲੇ ਲੁੱਟਣੇ ਸ਼ੁਰੂ ਕਰ ਦਿੱਤੇ। ਇੱਕ ਵਾਰ ਲਾਹੌਰ ਜਾਂਦੇ ਘੋੜਿਆਂ ਦੇ ਇੱਕ ਵਪਾਰੀ ਤੋਂ ਉਹਦੇ ਘੋੜੇ ਖੋਹ ਲਏ। ਇੱਕ ਵਾਰ ਬਾਦਸ਼ਾਹ ਲਈ ਤੋਹਫੇ ਲਿਜਾ ਰਹੇ ਇੱਕ ਵਪਾਰੀ ਤੋਂ ਦੁੱਲੇ ਨੇ ਸਾਰੇ ਤੋਹਫੇ ਖੋਹ ਲਏ ਅਤੇ ਉਸਨੇ ਵਪਾਰੀ ਦਾ ਸਿਰ ਵੱਢ ਕੇ ਬਾਦਸ਼ਾਹ ਨੂੰ ਭੇਜ ਦਿੱਤਾ। ਦੁੱਲਾ ਲੁੱਟਿਆ ਹੋਇਆ ਪੈਸਾ ਗਰੀਬਾਂ ਵਿੱਚ ਵੰਡ ਦਿੰਦਾ ਸੀ ਤੇ ਲੋਕ ਵੀ ਉਸਨੂੰ ਉਸ ਦੀ ਪ੍ਰਸ਼ੰਸਾ ਕਰਨ ਲੱਗ ਪਏ। ਦੁੱਲੇ ਦੇ ਚਾਚੇ ਜਲਾਲਦੀਨ ਨੇ ਅਕਬਰ ਅੱਗੇ ਉਸ ਦੀਆਂ ਵਧੀਕੀਆਂ ਦੀ ਸ਼ਿਕਾਇਤ ਕੀਤੀ। ਅਕਬਰ ਨੇ ਦੁੱਲੇ ਨੂੰ ਕਾਬੂ ਕਰਨ ਲਈ ਆਪਣੀ ਫੌਜ ਭੇਜੀ, ਪਰ ਇਲਾਕੇ ਦੇ ਲੋਕ ਦੁੱਲੇ ਨੂੰ ਬਚਾਉਣਾ ਚਾਹੁੰਦੇ ਸਨ। ਸ਼ਾਹੀ ਫੌਜ ਨੇ ਦੁੱਲੇ ਦੇ ਪਿੰਡ ਤੇ ਹਮਲਾ ਕਰ ਦਿੱਤਾ ਅਤੇ ਦੁੱਲੇ ਦਾ ਪਰਿਵਾਰ ਬੰਦੀ ਬਣਾ ਲਿਆ ਗਿਆ। ਦੁੱਲੇ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਸਾਥੀਆਂ ਸਮੇਤ ਫੌਜ ਨੂੰ ਲਲਕਾਰਿਆ। ਦੋਹਾਂ ਧਿਰਾਂ ਵਿਚਕਾਰ ਤਿੱਖੀਆਂ ਝੜਪਾਂ ਹੋਈਆਂ। ਇੱਕ ਵਾਰ ਤਾਂ ਦੁੱਲੇ ਨੇ ਸ਼ਾਹੀ ਫੌਜ ਨੂੰ ਭਾਜੜਾਂ ਪਾ ਦਿੱਤੀਆਂ। ਅੰਤ ਵਿੱਚ ਉਹ ਧੋਖੇ ਨਾਲ ਘੇਰਿਆ ਗਿਆ ਅਤੇ ਉਸ ਨੂੰ ਲਾਹੌਰ ਲਿਜਾ ਕੇ ਫਾਂਸੀ ਦੇ ਦਿੱਤੀ ਗਈ।
ਦੁੱਲਾ ਬੜਾ ਪਰਉਪਕਾਰੀ ਵਿਅਕਤੀ ਸੀ। ਇੱਕ ਵਾਰ ਉਸਨੇ ਕਿਸੇ ਗਰੀਬ ਲੜਕੇ ਨੂੰ ਆਪਣੀ ਬੇਟੀ ਬਣਾ ਕੇ ਉਸ ਦਾ ਵਿਆਹ ਕੀਤਾ ਸੀ, ਜਿਸ ਦਾ ਜ਼ਿਕਰ ਲੋਹੜੀ ਦੇ ਪ੍ਰਸਿੱਧ ਲੋਕ ਗੀਤ ਸੁੰਦਰ ਮੁੰਦਰੀਏ ਵਿੱਚ ਵੀ ਆਉਂਦਾ ਹੈ। ਇਹ ਗੀਤ ਜਿਹੜਾ ਹੈ ਇਸ ਤਰ੍ਹਾਂ ਲਿਖਿਆ ਗਿਆ ਹੈ: ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦੇ ਬੋਝੇ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ, ਚਾਚਾ ਗਾਲੀ ਦੇਸੇ ਹੋ, ਚਾਚੇ ਚੂਰੀ ਕੁੱਟੀ ਹੋ, ਜ਼ਿਮੀਂਦਾਰਾਂ ਲੁੱਟੀ ਹੋ। ਤੇ ਇਸ ਤਰ੍ਹਾਂ ਜਿਹੜਾ ਇਹ ਲੋਕ ਗੀਤ ਹੈ, ਲੋਹੜੀ ਵਾਲੇ ਦਿਨ ਬੜੀ ਹੀ ਮਨੋਰੰਜਨ ਨਾਲ ਇਹ ਗਾਇਆ ਜਾਂਦਾ ਹੈ ਲੋਕਾਂ ਦੁਆਰਾ ਅਤੇ ਜਿਹੜਾ ਤਿਉਹਾਰ ਹੈ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਦੁੱਲਾ ਸੀ, ਗਰੀਬਾਂ ਤੋਂ ਸਾਰਾ ਜਿਹੜਾ ਉਹਨਾਂ ਦਾ ਸਮਾਨ ਸੀ, ਅਮੀਰਾਂ ਤੋਂ ਸਮਾਨ ਸਾਰਾ ਲੁੱਟ ਕੇ ਉਹ ਗਰੀਬਾਂ ਵਿੱਚ ਵੰਡ ਦਿੰਦਾ ਸੀ ਅਤੇ ਉਹ ਇੱਕ ਮਤਲਬ ਗਰੀਬਾਂ ਲਈ ਇੱਕ ਭਗਵਾਨ ਦਾ ਰੂਪ ਹੀ ਬਣ ਚੁੱਕਾ ਸੀ। ਇਸ ਤਰ੍ਹਾਂ ਦੁੱਲਾ ਭੱਟੀ ਨਾਂ ਦੀ ਜਿਹੜੀ ਦੰਤ ਕਥਾ ਲੋਕ ਨਾਇਕ ਦੁੱਲਾ ਭੱਟੀ ਦੇ ਚਰਿੱਤਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਪ੍ਰਗਟਾਉਂਦੀ ਹੈ ਅਤੇ ਕਿ ਦੁੱਲਾ ਭੱਟੀ ਜਿਹੜਾ ਹੈ ਉਹ ਸਾਡਾ ਇੱਕ ਨਾਇਕ ਸੀ। ਅਤੇ ਬੱਚਿਓ, ਇਹ ਸੀ ਅੱਜ ਦੀ ਵੀਡੀਓ ਦੁੱਲਾ ਭੱਟੀ ਸਾਰ। ਜੇ ਸਮਝ ਆਈ ਹੋਵੇ, ਚੰਗੀ ਲੱਗੀ ਹੋਵੇ ਤਾਂ ਇਸਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।